ਜੋ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਯੋਧੇ ਜਰਨੈਲ ਨੂੰ, ਜਿਹੜਾ ਨਿਰਭਉ ਨਿਰਵੈਰ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ, ਜੋ ਸਿੱਖੀ ਸੋਚ ਦਿੱਤੀ, ਉਹ ਤੇ ਪਹਿਰਾ ਦਿੰਦਿਆਂ ਹੋਇਆਂ ਉਹਨਾਂ ਨੇ ਕੌਮ ਦੀ ਪਹਿਰੇਦਾਰੀ, ਪੰਜਾਬ ਦੀ ਪਹਿਰੇਦਾਰੀ, ਪੰਥ ਦੀ ਪਹਿਰੇਦਾਰੀ ਤੇ ਹਮੇਸ਼ਾ ਹੀ ਆਪਣੇ ਸਰੀਰ ਤੇ ਬੜੇ ਕਸ਼ਟ ਝੱਲ ਕੇ ਆਪਣੇ ਪਰਿਵਾਰ ਨੂੰ, ਆਪਣੇ ਸੱਜਣਾ ਸਹਿਯੋਗੀਆਂ ਨੂੰ ਵੀ ਕਈ ਵਾਰ ਕਸ਼ਟ ਪਾ ਕੇ ਉਹਨਾਂ ਨੇ ਉਹ ਪਹਿਰੇਦਾਰੀ ਤੇ ਹਮੇਸ਼ਾ ਡਟ ਕੇ ਪਹਿਰਾ ਦਿੱਤਾ। ਕਿਉਂਕਿ ਜਿਹੜੀ ਸੱਚੀ ਸੁੱਚੀ ਪੱਤਰਕਾਰੀ ਆ, ਇਹ ਕਰਨੀ ਵੀ ਏਡਾ ਸੌਖਾ ਕੰਮ ਨਹੀਂ ਗਾ। ਬਹੁਤੀ ਵਾਰਾਂ ਤੇ ਸਰਕਾਰਾਂ ਜਿਹੜੀਆਂ ਕਿ ਚੰਗਿਆਂ ਚੰਗਿਆਂ ਨੂੰ ਨਵਾ ਲੈਂਦੀਆਂ, ਉਹ ਆਪਣੀ ਗੱਲ ਤੇ ਚਲਾ ਲੈਂਦੀਆਂ, ਪਰ ਕੋਈ ਜੱਗ ਵਿੱਚ ਉੱਤਮ ਕਾਢੀਏ ਵਿਰਲੇ ਕਈ ਕਈ ਦੇ ਮਾਨ ਸਿਧਾਂਤਾਂ ਅਨੁਸਾਰ ਕੋਈ ਇਹੋ ਜਿਹੇ ਯੋਧੇ ਆ ਜਿਹੜੇ ਸਰਕਾਰਾਂ ਦੇ ਜ਼ੁਲਮ ਅੱਗੇ, ਸਰਕਾਰਾਂ ਦੇ ਤਸ਼ੱਦਦ ਅੱਗੇ ਇਹ ਨਹੀਂ ਮੰਨਦੇ, ਉਹ ਡਟ ਕੇ ਰਹਿੰਦੇ ਆ। ਮੇਰਾ ਖਿਆਲ ਹੈ ਕਿ ਇਹੋ ਜਿਹੇ ਟਾਵੇਂ ਲੋਕ ਹੀ ਆ, ਨਹੀਂ ਤੇ ਅੱਜ ਦੇਖੋ ਕਿ ਸਭ ਕੁਝ ਬਹੁਤ ਕੋਈ ਚੰਦ ਲੋਕਾਂ ਨੂੰ ਛੱਡ ਕੇ ਬਹੁਤ ਕੁਝ ਵਿਕਾਊ ਆ। ਪੱਤਰਕਾਰੀ ਵੀ ਅੱਜ ਉਹ ਨਹੀਂ ਰਹੀ ਜਿਹੜੀ ਕੋਈ ਸੱਚ ਦੀ ਬਾਤ ਪਾ ਸਕੇ। ਇਸ ਕਰਕੇ ਮੇਰਾ ਖਿਆਲ ਆ ਕਿ ਇਸ ਗੱਲ ਦੀ ਅਫਸੋਸ ਹੈ ਕਿ ਸਾਡੀ ਕੌਮ ਵਿੱਚ ਬੜੇ ਬੜੇ ਪੈਸੇ ਵਾਲੇ ਲੋਕ, ਧਨੀ ਲੋਕ, ਤੇ ਇੱਕ ਇਹੋ ਜਿਹਾ ਯੋਧਾ ਜਿਹੜਾ ਹਮੇਸ਼ਾ ਹੀ ਆਰਥਿਕ ਤੰਗੀ ਨਾਲ ਜੂਝਦਾ ਰਿਹਾ ਹੋਵੇ, ਉਹਦੀ ਅਸੀਂ ਮਦਦ ਨਾ ਕਰ ਸਕੀਏ। ਉਹ ਅਖਬਾਰ ਨੂੰ ਅਸੀਂ ਜਿਹੜਾ ਕਿ ਜਿਹੜਾ ਇਹੋ ਜਿਹੀ ਸੱਚ ਸੱਚੀ ਸੁੱਚੀ ਗੱਲ ਕਰਦਾ ਸੀ, ਕੌਮ ਦੀ ਬਾਤ ਪਾਉਂਦਾ ਸੀ, ਉਹਨੂੰ ਸੰਸਾਰ ਪੱਧਰ ਤੇ ਵੱਡੇ ਰੁਤਬੇ ਤੇ ਪਹੁੰਚਾਉਣਾ ਚਾਹੀਦਾ ਸੀ। ਪਰ ਮੇਰਾ ਖਿਆਲ ਹੈ ਕਿ ਉਹ ਇੱਕ ਕੱਲੀ ਸ਼ਖਸੀਅਤ ਨੇ ਲੜ ਕੇ ਆਪਣੇ ਜੋ ਵੀ ਆਰਥਿਕ ਤੰਗੀਆਂ ਝੱਲ ਕੇ ਵੀ ਉਹਨੂੰ ਇਸ ਮੁਕਾਮ ਤੱਕ ਖੜਾ ਰੱਖਿਆ। ਮੇਰਾ ਖਿਆਲ ਹੈ ਕਿ ਉਹਨਾਂ ਦੇ ਵਾਸਤੇ ਬਹੁਤ ਵੱਡੀ ਉਹਨਾਂ ਦੀ ਸ਼ਖਸੀਅਤ ਆ, ਕਿਉਂਕਿ ਜਿਹੜੀਆਂ ਕਈ ਆਪਣੇ ਆਪ ਨੂੰ ਅਸੀਂ ਪੰਥਕ ਸਰਕਾਰਾਂ, ਪੰਥਕ ਹਤੈਸ਼ੀ ਹੋਣ ਦਾ ਦਾਅਵਾ ਵੀ ਕਰਦੇ ਹਾਂ, ਪਰ ਕਈ ਵਾਰ ਮੇਰਾ ਖਿਆਲ ਹੈ ਕਿ ਇਹੋ ਜਿਹੇ ਬੰਦਿਆਂ ਦੇ ਖਿਲਾਫ ਸਾਡੀਆਂ ਉਹ ਉਹ ਧਿਰਾਂ ਵੀ ਉਹ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਕਿ ਜਿਹੜੀ ਕੋਈ ਸਰਕਾਰ ਚ ਵਾਧਾ ਪਾਉਂਦੀ ਹੋਵੇ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ। ਪੰਥ ਦੀਆਂ ਬੜੀਆਂ ਸਰਮੌਰ ਸ਼ਖਸੀਅਤਾਂ ਬੈਠੀਆਂ ਤੇ ਸਾਰੇ ਜਾਣੇ ਪੰਥ ਦਰਦੀ ਬੈਠੇ ਹੋ। ਇਸ ਅਦਾਰੇ ਦੀ ਜਿਹੜੀ ਆਵਾਜ਼ ਆ, ਜੋ ਜਸਪਾਲ ਸਿੰਘ ਹੋਰਾਂ ਨੇ ਜੋ ਜਗਾਈ ਆ, ਉਹਨੂੰ ਹੋਰ ਵੀ ਪ੍ਰਚੰਡ ਕਰਨ ਦੀ ਲੋੜ ਆ। ਤੇ ਆਪਾਂ ਸਾਰੇ ਜਾਣੇ ਇਸ ਅਦਾਰੇ ਦੇ ਸਹਿਯੋਗੀ ਬਣੀਏ। ਇਸ ਅਦਾਰੇ ਵਾਸਤੇ ਸਾਰੇ ਸਿੱਖ ਜਗਤ ਨੂੰ ਅਪੀਲ ਵੀ ਕਰੀਏ ਸਾਰੇ ਆਪਣੇ ਵੱਲੋਂ ਕਿ ਇਸ ਲੋਅ ਨੂੰ ਜਗਦਾ ਰੱਖਣਾ ਬਹੁਤ ਜ਼ਰੂਰੀ ਆ। ਇਸ ਨਿਧੜਕ ਨਿਡਰ ਪੱਤਰਕਾਰੀ ਦੀ ਬਹੁਤ ਵੱਡੀ ਲੋੜ ਹੈ ਕੌਮ ਨੂੰ। ਇਸ ਕਰਕੇ ਆਪਾਂ ਇਹ ਸਾਰੇ ਜਾਣੇ ਹੰਭਲਾ ਮਾਰੀਏ ਕਿ ਜਿਹੜੀ ਉਹਨਾਂ ਦੀ ਟੀਮ ਆ, ਉਹਨਾਂ ਦਾ ਪਰਿਵਾਰ ਆ ਜਿਹੜਾ ਇਹਨੂੰ ਲੀਡ ਕਰ ਰਿਹਾ, ਉਹਨਾਂ ਦਾ ਆਪਾਂ ਵੱਧ ਤੋਂ ਵੱਧ ਸਹਿਯੋਗ ਕਰਕੇ ਇਸ ਅਦਾਰੇ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਈਏ। ਇੰਨੀਆਂ ਕੁ ਇਹ ਚੀਜ਼ਾਂ ਕਿ ਇਹ ਸਾਡੀ ਪਾਰਟੀ ਵੱਲੋਂ ਅਸੀਂ ਇਸ ਅਦਾਰੇ ਨੂੰ ਇੱਕੀ ਹਜ਼ਾਰ ਰੁਪਏ ਦੀ ਸੇਵਾ
ਬੋਲੇ ਸੋ ਨਿਹਾਲ।
ਦੇ ਰਹੇ ਹਾਂ। ਇੱਕ ਬੜੀ
ਸਤਿ ਸ੍ਰੀ ਅਕਾਲ।
ਇਹ ਬੜੀ ਤੁੱਛ ਜਿਹੀ ਸੇਵਾ, ਅਸੀਂ ਕੋਈ ਸੇਵਾ ਨਹੀਂ, ਇਹ ਅਸੀਂ ਉਹਨਾਂ ਦਾ ਖਾਲੀ ਇੱਕ ਹੌਸਲਾ ਅਫਜ਼ਾਈ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਤੁਸੀਂ ਤਕੜੇ ਹੋ ਕੇ ਹੋਰ ਵੀ ਅਸੀਂ ਜਿੰਨੀਆਂ ਵੀ ਸਰਮੌਰ ਹਸਤੀਆਂ ਪੰਥ ਦੀਆਂ ਬੜੀਆਂ ਮਹਾਨ ਹਸਤੀਆਂ ਇੱਥੇ ਬੈਠੀਆਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਆਪਣਾ ਬਣਦਾ ਫਰਜ਼ ਪਛਾਣੀਏ ਤੇ ਇਸ ਅਦਾਰੇ ਨੂੰ ਚੜ੍ਹਦੀ ਕਲਾ ਤੇ ਲੈ ਕੇ ਜਾਈਏ, ਕਿਉਂਕਿ ਇਹ ਸਾਡੀ ਕੌਮ ਦੀ ਪਹਿਰੇਦਾਰੀ ਕਰਨ ਵਾਲੀਆਂ। ਜੇ ਸਾਡੀ ਵਾੜ ਖਤਮ ਹੋ ਗਈ ਤੇ ਸਾਨੂੰ ਤੇ ਅੱਗੇ ਨਿਕਲਣ ਵਾਸਤੇ ਬਹੁਤ ਧਿਰਾਂ ਬੈਠੀਆਂ। ਇਸ ਕਰਕੇ ਇਹ ਜੋ ਪਹਿਰੇਦਾਰ ਆ, ਇਹ ਜਿਹੜੀ ਪਹਿਰੇਦਾਰੀ ਹਮੇਸ਼ਾ ਸਾਡੀ ਕੌਮ ਤੇ ਪਹਿਰੇਦਾਰੀ ਕਰਦੇ ਰਹਿਣ, ਇਸ ਕਰਕੇ ਇਹਨਾਂ ਦੇ ਆਪਾਂ ਸਹਿਯੋਗੀ ਬਣੀਏ। ਮੈਂ ਉਸ ਮਹਾਨ ਰੂਹ ਨੂੰ, ਮਹਾਨ ਸ਼ਖਸੀਅਤ ਨੂੰ ਕੋਟਨ ਕੋਟ ਪ੍ਰਣਾਮ ਕਰਦਾ ਹੋਇਆ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਅਦਾਰੇ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਿਓ। ਇੰਨੀਆਂ ਕੁ ਬੇਨਤੀਆਂ ਕਰਦਿਆਂ ਕੋਈ ਭੁੱਲ ਚੁੱਕ ਹੋਵੇ ਤੇ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।